ਜਿਵੇਂ ਹੜ੍ਹ ਵਿੱਚ ਡੁੱਬਰੇ ਸਾਧੂ ਨੇ ਰੱਬ ਦੇ ਨਾਲ ਸ਼ਿਕਵਾ ਕੀਤਾ ਇੱਕ ਸਾਧੂ ਬਹੁਤ ਆਪ ਕਰਦਾ ਸੀ ਉਸ ਨਗਰ ਚ ਅਚਾਨਕ ਹੜਾ ਆ ਗਏ ਸਾਰਾ ਪਿੰਡ ਨਿਕਲ ਰਿਹਾ ਸੀ ਲੋਕਾਂ ਕਿਹਾ ਮਹਾਤਮਾ ਤੁਸੀਂ ਵੀ ਚਲੇ ਜਾਓ ਹੜ੍ਹ ਬਹੁਤ ਤਗੜਾ ਆ ਗਿਆ ਉਸ ਦਾ ਜਵਾਬ ਸੀ ਆਪੇ ਭਗਵਾਨ ਬਚਾਏਗਾ ਆਖਰ ਤੇ ਇੱਕ ਵਿਅਕਤੀ ਕਿਸ਼ਤੀ ਤੇ ਨਿਕਲ ਰਿਹਾ ਸੀ ਉਸ ਨੇ ਵੀ ਕਿਹਾ ਆਜੋ ਮਹਾਰਾਜ ਪਾਣੀ ਛਾਤੀ ਤੱਕ ਪਰ ਸਾਧੂ ਦਾ ਫੇਰ ਉਹੀ ਜਵਾਬ ਆਪੇ ਭਗਵਾਨ ਬਚਾਏਗਾ ਪਾਣੀ ਜਦੋਂ ਨੱਕ ਤੱਕ ਆਪਣ ਲੱਗਾ ਤਾਂ ਪ੍ਰਸ਼ਾਸਨ ਦਾ ਜਹਾਜ਼ ਆ ਗਿਆ। ਉਹਨਾਂ ਉੱਤੋਂ ਆਵਾਜ਼ ਦਿੱਤੀ ਕਿ ਪੌੜੀ ਸੁੱਟਦੇ ਹਾਂ। ਬਾਬਾ ਜੀ ਨਿਕਲਾਓ। ਉਸ ਦਾ ਫੇਰ ਉਹੀ ਜਵਾਬ ਆਪੇ ਭਗਵਾਨ ਬਚਾਏਗਾ। ਅਖੀਰ ਸਾਧੂ ਡੁੱਬ ਗਿਆ ਤੇ ਪ੍ਰਮਾਤਮਾ ਕੋਲ ਪਹੁੰਚਿਆ। ਉਸ ਨੇ ਬੜੇ ਗੁੱਸੇ 'ਚ ਕਿਹਾ ਪ੍ਰਮਾਤਮਾ ਮੈਂ ਤੇਰਾ ਇੰਨਾ ਤਪ ਕੀਤਾ ਤੇ ਤੂੰ ਮੈਨੂੰ ਬਚਾਇਆ ਹੀ ਨਹੀਂ। ਪ੍ਰਮਾਤਮਾ ਨੇ ਨਿਮਰਤਾ ਨਾਲ ਕਿਹਾ हे ਤਪਸਵੀ ਤਿੰਨ ਮਾਰ ਆਇਆ ਪਹਿਲਾਂ ਪਿੰਡ ਦੇ ਲੋਕਾਂ ਦੇ ਰੂਪ ਵਿੱਚ ਫਿਰ ਕਿਸ਼ਤੀ ਚਾਲਕ ਦੇ ਰੂਪ ਵਿੱਚ ਤੇ ਅਖੀਰ 'ਚ ਜਹਾਜ਼ ਵਿੱਚਲੇ ਬੰਦਿਆਂ ਦੇ ਰੂਪ ਵਿੱਚ ਇਹ ਕਰਾਂ ਤੁਸੀਂ ਪਛਾਣਿਆ ਹੀ ਨਹੀਂ ਉਹ ਬੰਦਿਆਂ ਦੇ ਰੂਪ 'ਚ ਬੰਦਿਆਂ ਨਾਲ ਵਿਚਰਦਾ ਹੈ ਪਛਾਣਨ ਦੀ ਲੋੜ